ਹੈਲੋ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਹਰੀ ਮਿਰਚ ਤੇ ਅਦਰਕ ਦਾ ਅਚਾਰ। ਇਹ ਆਪਾਂ 250 ਗ੍ਰਾਮ ਮਿਰਚਾਂ ਲਈਆਂ ਜੀ, 250 ਗ੍ਰਾਮ ਹੀ ਅਦਰਕ ਲਿਆ ਜੀ। ਇਹ ਅਦਰਕ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ ਇਹਨੂੰ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਹ ਛਿੱਲ ਲਿਆ ਆਪਾਂ ਅਦਰਕ ਚੰਗੀ ਤਰ੍ਹਾਂ ਇਸ ਤਰ੍ਹਾਂ ਛਿੱਲ ਲਿਆ। ਹੁਣ ਇਹਦੀਆਂ ਫਾੜੀਆਂ ਕਰ ਲਾਂਗੇ। ਇਹ ਅਦਰਕ ਆਪਾਂ ਇਸ ਤਰ੍ਹਾਂ ਲੰਬੇ ਲੋਟ ਕੱਟ ਲਾਂਗੇ ਜੀ, ਸਾਰੇ ਇਹਦੇ ਇਸ ਤਰ੍ਹਾਂ ਪੀਸ ਕਰ ਲਾਂਗੇ। ਸਾਰਾ ਅਦਰਕ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਜੀ। ਅਦਰਕ ਆਪਾਂ ਇਸ ਤਰ੍ਹਾਂ ਕੱਟ ਲਿਆ ਜੀ, ਸਾਰਾ ਲੰਬੇ ਲੋਟ ਕੱਟਿਆ। ਹੁਣ ਆਪਾਂ ਮਿਰਚਾਂ ਦੇ ਦੋ ਦੋ ਪੀਸ ਕਰ ਲਾਂਗੇ ਜੀ। ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਕੱਟ ਲਾਂਗੇ, ਇਸ ਤਰ੍ਹਾਂ ਕੱਟ ਲਾਂਗੇ ਜੀ। ਤੁਸੀਂ ਚੀਰ ਵੀ ਪਾ ਸਕਦੇ ਹੋ, ਅਸੀਂ ਦੋ ਕਰਾਂਗੇ ਜੀ। ਇਹ ਅਚਾਰ ਇਸ ਤਰ੍ਹਾਂ ਪਾਇਆ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ ਅਦਰਕ ਤੇ ਮਿਰਚ ਦਾ। ਸਾਰੀਆਂ ਮਿਰਚਾਂ ਦੇ ਆਪਾਂ ਇਸ ਤਰ੍ਹਾਂ ਦੋ ਦੋ ਪੀਸ ਕਰ ਲਾਂਗੇ ਜੀ। ਇਹ ਸਾਰੀਆਂ ਮਿਰਚਾਂ ਆਪਾਂ ਇਸ ਤਰ੍ਹਾਂ ਕੱਟ ਲਈਆਂ। ਇੱਧਰ ਆਪਾਂ ਅਦਰਕ ਕੱਟ ਲਿਆ ਜੀ। ਇਹ ਆਪਾਂ ਹੁਣ ਸੁੱਕੇ ਮਸਾਲੇ ਲਏ ਜੀ, ਜੀਰਾ ਤੇ ਸੁੱਕਾ ਧਨੀਆ ਲਿਆ, ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ ਜੀ। ਹੁਣ ਇਹ ਆਪਾਂ ਸੁੱਕੇ ਮਸਾਲੇ ਰੋਸਟ ਕਰ ਲਾਂਗੇ ਜੀ। ਹੁਣ ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ ਜੀ, ਇਹਨਾਂ ਦੀ ਨਮੀ ਖਤਮ ਕਰ ਲਾਂਗੇ ਥੋੜ੍ਹੀ ਜਿਹੀ। ਫਿਰ ਆਪਾਂ ਇਹਨਾਂ ਨੂੰ ਮਿਕਸੀ ਜਾਰ 'ਚ ਪੀਸ ਲਾਂਗੇ, ਥੋੜ੍ਹਾ ਜਿਹਾ ਦਰਦਰਾ ਰੱਖਾਂਗੇ ਜੀ। ਇੱਧਰ ਆਪਾਂ ਪੈਨ ਰੱਖ ਲਿਆ ਜੀ। ਇਹ 'ਚ ਆਪਾਂ ਦੋ ਕੜਛੀਆਂ ਤੇਲ ਦੀਆਂ ਪਾਵਾਂਗੇ, ਆਪਾਂ ਜ਼ਿਆਦਾ ਤੇਲ ਨਹੀਂ ਪਾਉਂਦੇਗੇ।
ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਸੁੱਕੇ ਮਸਾਲੇ ਜਿਹੜੇ ਪੀਸੇ ਹੋਏ ਆ ਇਹ ਪਾ ਲਾਂਗੇ ਜੀ। ਇਹ ਆਪਾਂ ਦਰਦਰੇ ਰੱਖੇ ਆ ਥੋੜ੍ਹੇ ਜਿਹੇ, ਜ਼ਿਆਦਾ ਬਰੀਕ ਨਹੀਂ ਕਰੇ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਰਾਈ ਪਾ ਲਾਂਗੇ ਜੀ, 1.5 ਚਮਚਾ। ਸਵਾਦ ਅਨੁਸਾਰ ਆਪਾਂ ਇਹਦੇ 'ਚ ਨਮਕ ਪਾ ਲਾਂਗੇ ਜੀ, 1 ਚਮਚਾ ਨਮਕ ਦਾ, 1 ਚਮਚਾ ਆਪਾਂ ਹਲਦੀ ਪਾਊਡਰ ਪਾ ਲਾਂਗੇ। ਇਹਨਾਂ ਨੂੰ ਮਸਾਲਿਆਂ ਨੂੰ ਪਕਾ ਕੇ ਆਪਾਂ ਥੱਲੇ ਲਾ ਲਾਂਗੇ। ਆਪਣੇ ਮਸਾਲੇ ਪੱਕ ਗਏ, ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲਾਂਗੇ ਜੀ, ਇਹਨਾਂ ਨੂੰ ਬਿਲਕੁਲ ਠੰਡਾ ਕਰ ਲਾਂਗੇ। ਆਪਾਂ ਮਸਾਲੇ ਨੂੰ ਤੇ ਤੇਲ ਨੂੰ ਬਿਲਕੁਲ ਠੰਡਾ ਕਰ ਲਾਂਗੇ ਜੀ, ਇਹ ਗਰਮ 'ਚ ਨਹੀਂ ਪਾਉਣਾ ਜ਼ਿਆਦਾ, ਚੰਗੀ ਤਰ੍ਹਾਂ ਠਾਰ ਲਾਂਗੇ ਇਹਨੂੰ। ਇਸ ਤਰ੍ਹਾਂ ਬਣਾਇਆ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਟੇਸਟੀ ਬਣਦਾ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਆਪਣਾ ਤੇਲ ਤੇ ਮਸਾਲਾ ਬਿਲਕੁਲ ਠੰਡਾ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਅਦਰਕ ਮਿਕਸ ਕਰ ਲਾਂਗੇ ਪਹਿਲਾਂ, ਨਾਲ ਹੀ ਆਪਾਂ ਮਿਰਚਾਂ ਮਿਕਸ ਕਰ ਲਾਂਗੇ। ਜੇਕਰ ਤੁਹਾਡੇ ਕੋਲ ਥੋੜ੍ਹਾ ਜਿਹਾ ਸਿਰਕਾ ਹੋਇਆ ਤਾਂ ਤੁਸੀਂ ਜ਼ਰੂਰ ਪਾਇਓ, ਸਾਡੇ ਕੋਲ ਸਿਰਕਾ ਹੈ ਨਹੀਂਗਾ, ਅਸੀਂ ਪਾਇਆ ਨਹੀਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਸ ਤਰ੍ਹਾਂ। ਇਹ ਮਸਾਲੇ 'ਚ ਬਿਲਕੁਲ ਠੰਡਾ ਕਰਕੇ ਹੀ ਪਾਉਣਾ, ਜਦੋਂ ਆਪਣਾ ਮਸਾਲਾ ਤੇ ਤੇਲ ਠੰਡਾ ਹੋ ਗਿਆ ਫੇਰ ਹੀ ਮਿਕਸ ਕਰਨਾ ਤੁਸੀਂ। ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਲਿਓ, ਸਾਰਾ ਮਸਾਲਾ ਇਹ 'ਚ ਮਿਕਸ ਹੋ ਜਾਊ। ਇਸ ਅਦਰਕ ਦੇ ਅਚਾਰ ਨੂੰ ਨਾ ਆਪਾਂ ਨੂੰ ਕੋਈ ਧੁੱਪ ਲਵਾਉਣ ਦੀ ਜ਼ਰੂਰਤ ਪਈ ਹੈ, ਬਸ ਆਪਾਂ ਧੋ ਕੇ ਇਹਨੂੰ ਸੁਕਾ ਲਿਆ ਚੰਗੀ ਤਰ੍ਹਾਂ ਕੱਪੜੇ ਨਾਲ। ਆਪਣਾ ਅਚਾਰ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ। ਤੁਸੀਂ ਕਿਸੇ ਕੱਚ ਦੇ ਕੰਟੇਨਰ 'ਚ ਕੱਢਿਓ, ਆਪਾਂ ਇੱਕ ਵਾਰੀ ਇਹਨੂੰ ਡੋਂਗੇ 'ਚ ਹੀ ਕੱਢ ਲੈਂਦੇ ਹਾਂ ਜੀ।
ਆਪਣਾ ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣਿਆ ਜੀ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਘਰ ਵਿੱਚ, ਸਾਲ ਭਰ ਇਹ ਖਰਾਬ ਨਹੀਂ ਹੁੰਦਾ ਗਾ ਜੀ ਇਸ ਤਰ੍ਹਾਂ ਬਣਾਇਆ ਅਚਾਰ। ਤੇਲ ਨੂੰ ਪਰ ਤੁਸੀਂ ਜ਼ਰੂਰ ਬਿਲਕੁਲ ਮਸਾਲੇ ਨੂੰ ਤੇ ਤੇਲ ਨੂੰ ਠੰਡਾ ਕਰਕੇ ਇਹ ਅਚਾਰ ਵਿੱਚ ਮਿਕਸ ਕਰਨਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।